ਆਹ ਲੋ ਪਿਆਰਿਓ, ਆਹ ਸਮਾਂ ਸਵੇਰ ਦਾ, ਇੰਨੀ ਹਵਾ ਚੱਲਦੀ ਆ। ਹਵਾ ਤਾਂ ਇੰਨੀ ਸੀ, ਆਪਣਾ ਟੈਂਟ ਐਂ ਪੂਰਾ ਇਕੱਠਾ ਇਕੱਠਾ ਕਰਦੀ ਸੀ। ਆਹ ਸ਼ਿਕਾਰੀ ਨੇ ਦੋ ਇੱਥੇ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਪਿਆਰਿਓ, ਆਪਾਂ ਹੁਣ ਸਮਾਨ ਸਮੂਨ ਬੰਨ ਲਿਆ ਸਾਰਾ। ਆਹ ਢਾਬੇ ਤੇ ਖੜੇ ਆ, ਇੱਥੋਂ ਹੁਣ ਖਾ ਪੀ ਕੇ ਨਿਕਲਦੇ ਆ। ਅੱਜ ਚੜ੍ਹਾਈਆਂ ਨਾਲ ਮੱਥਾ ਲੱਗਣਾ। ਅੱਜ ਸਾਰੇ ਰਾਹ 'ਚ ਬਸ ਇੱਕ ਦੋ ਢਾਬੇ ਆਉਣੇ ਆ, ਹੋਰ ਕੁਛ ਨਹੀਂ ਆਉਣਾ। ਹੈਗਾ ਤਾਂ ਹੈਗਾ 33-34 ਕਿਲੋਮੀਟਰ, ਪਰ ਰਾਹ 'ਚ ਇੱਕ ਦੋ ਢਾਬੇ ਹੀ ਆਉਣੇ ਆ ਬਸ। ਪਾਣੀ ਵੀ ਇੱਥੋਂ ਲੈ ਕੇ ਤੁਰਨਾ ਪੈਣਾ ਆਪਾਂ ਨੂੰ। ਵਧੀਆ ਸੋਹਣੀ ਰਾਤ ਬੀਤੀ ਆਪਣੀ। ਉਰੇ ਟੈਂਟ ਲਾ ਲਿਆ ਸੀ ਆਪਾਂ, ਕੰਬਲ ਬਾਈ ਤੋਂ ਲੈ ਲਿਆ ਸੀ। ਜੇ ਕੰਬਲ ਨਾ ਲਿਆ ਹੁੰਦਾ ਨਾ, ਬਹੁਤ ਠੰਡ ਲੱਗਣੀ ਸੀਗੀ। ਵਧੀਆ ਨਜ਼ਾਰੇਦਾਰ ਰਾਤ ਬੀਤੀ ਆਪਣੀ। ਚਲੋ ਜੀ, ਹੁਣ ਇੱਥੋਂ ਨਿਕਲਦੇ ਆ ਉਹ ਪਰੇ ਨੂੰ। ਆਹ ਲੋ ਪਿਆਰਿਓ, ਉਹ ਚੜ੍ਹਾਈਆਂ ਚੜ੍ਹਨੀਆਂ ਹੁਣ ਆਪਾਂ। ਪੂਰਾ ਮਤਲਬ ਜਾਂਦੇ ਸਾਰ ਹੀ ਜ਼ੋਰ ਲੱਗਣ ਲੱਗ ਜਾਣਾ। ਆ ਬਾਈ ਦੀ ਹਿੰਮਤ ਦੇਖੋ, ਜਿਹੜਾ ਬਾਈ ਠੰਡੇ ਪਾਣੀ ਨਾਲ ਨਹਾਈ ਜਾਂਦਾ। ਸਾਈਕਲ ਆਪਾਂ ਲੱਦ ਲਿਆ। ਚਲੋ ਜੀ ਪਿਆਰਿਓ, ਆਹ ਸੀ ਅੰਦਰੋਂ ਇਹ ਢਾਬਾ। ਬਹੁਤ ਇੱਥੇ ਆ ਟਰੈਵਲਰਾਂ ਦੇ ਸਟਿੱਕਰ ਸਟੁੱਕਰ ਲੱਗੇ ਨੇ। ਬਸ ਆਪਾਂ ਹੁਣ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਆਪਾਂ ਨਿਕਲਣ ਲੱਗੇ ਆ ਬਸ ਉਰੋਂ। ਅੱਗੇ ਹੁਣ ਚੱਲਦੇ ਆ ਨਾਕੋ, ਨਾਕੋ ਜਾ ਕੇ ਨਜ਼ਾਰੇ ਲਵਾਂਗੇ। ਉਰੇ ਆਪਣਾ ਬਣਿਆ ਟੋਟਲ 530 ਰੁਪਈਏ, 330 ਰੁਪਈਏ ਆਪਣੇ ਖਾਣ ਦਾ, ਕੱਲ੍ਹ ਦਾ ਮਿਲਾ ਕੇ ਸ਼ਾਮ ਦਾ, ਰਾਤ ਦਾ ਤੇ ਹੁਣ ਦਾ, ਤੇ 200 ਰੁਪਇਆ ਰਹਿਣ ਦਾ, ਟੋਟਲ 530 ਰੁਪਈਏ ਲੱਗੇ। ਚਲੋ ਜੀ, ਹੁਣ ਚੱਲਦੇ ਆ ਅੱਗੇ, ਚੜ੍ਹਾਈਆਂ ਚੜ੍ਹਦੇ ਆ, ਤਿੱਖੀਆਂ ਚੜ੍ਹਾਈਆਂ ਨੇ ਹੁਣ। ਅਕਾਲ। ਇੱਥੇ ਸਾਈਕਲ ਖੜਾਇਆ ਸੀ, ਹੁਣ ਆ ਬੈਕ ਕਰਨਾ। ਆਪਾਂ ਤੋਂ ਕੱਲਿਆਂ ਤੋਂ ਨਹੀਂ ਹੋਣਾ, ਬਾਈ ਨੂੰ ਬੁਲਾਉਣੇ ਆ ਬੈਕ ਕਰਨ ਲਈ। ਆਹ ਲੋ ਪਿਆਰਿਓ, ਆਹ ਸੀਨ ਬਣਦਾ ਉਰੇ। ਉਹ ਸੀਗਾ ਢਾਬਾ ਜਿੱਥੇ ਆਪਾਂ ਰੁਕੇ ਸੀਗੇ, ਉਹ ਉੱਥੇ। ਤੇ ਹੁਣ ਆਪਾਂ ਆਹ ਚੜ੍ਹਾਈਆਂ ਚੜ੍ਹਨਾ। ਆਹ ਦੇਖੋ, ਇਹ ਚੜ੍ਹਾਈਆਂ ਨੇ ਤਾਂ ਆਪਣਾ ਹੁਣ ਸਮਝ ਲਓ ਇੱਕ ਤਰ੍ਹਾਂ ਦਾ ਵਾਰਮ ਅਪ ਵੀ ਨਹੀਂ ਹੋਣ ਦੇਣਾ। ਆਏ ਸਾਈਕਲ ਚੱਕਿਆ, ਸਿੱਧਾ ਜ਼ੋਰ ਲੱਗਣਾ, ਕੋਈ ਵਾਰਮ ਅਪ ਨਹੀਂ। ਆਹ ਲਓ ਪਿਆਰਿਓ, ਉਹ ਜਿਹੜੀਆਂ ਸਾਹਮਣੇ ਕੈਂਚੀਆਂ ਦਿਖਦੀਆਂ ਨਾ, ਆਹ ਲਓ, ਇਹ 8-9 ਕੈਂਚੀਆਂ ਨੇ। ਆਹ ਲਓ, ਇਹਨਾਂ ਨਾਲ ਮੱਥਾ ਲੱਗਣਾ ਹੁਣ ਆਪਣਾ। ਇਹ ਸਾਰੀਆਂ ਕੈਂਚੀਆਂ ਚੜ੍ਹ ਕੇ ਆਹ ਜਿਹੜਾ ਭਾਰ ਆ, ਪਹਾੜ ਕਹਤਾ ਪਹਾੜ, ਇਹਦੇ ਪਰਲੀ ਸਾਈਡ ਜਾਣਾ। ਪੂਰੇ ਪੜਾਕੇ ਪੈਣਗੇ ਉਰੇ, ਪੂਰਾ ਜ਼ੋਰ ਲੱਗੂ।
ਆ ਲੋ ਪਿਆਰਿਓ, ਉਹ ਜਿਹੜਾ ਦਿਖਦਾ ਥੱਲੇ, ਉੱਥੋਂ ਆਇਆ ਚੜ੍ਹਦੇ ਚੜ੍ਹਦੇ, ਜਿਹੜੀਆਂ ਤੁਹਾਨੂੰ ਕੈਂਚੀਆਂ ਦਿਖਾਈਆਂ ਸੀ। ਆ ਲੋ, ਆ ਕੇ ਇੱਧਰ ਨੂੰ, ਇਹ ਮੈਨੂੰ ਲੱਗਦਾ ਪੰਜਵੀਂ ਪੁੰਜਵੀਂ ਕੁ ਚੌਂਕੀ ਆ। ਆ ਲੋ, ਐ ਆਹ ਬਾਈ ਮਿਲਿਆ ਸੀ, ਪੰਜਾਬੀ ਸੀਗਾ ਬਾਈ। ਇਹ ਰੁੱਕ ਕੇ ਆਪਣਾ ਹਾਲ ਚਾਲ ਪੁੱਛ ਕੇ ਗਿਆ ਬਾਈ। ਕਹਿੰਦਾ ਕਿੱਧਰ ਨੂੰ ਚੜ੍ਹਾਈ ਕਰੀ ਆ ਫੌਜਾਂ ਨੇ? ਮੈਂ ਕਿਹਾ ਜੀ ਕਾਜਾ। ਪਾਣੀ ਤਾਣੀ ਕਹਿੰਦਾ ਪਾਣੀ ਤਾਣੀ ਹੈਗਾ? ਮੈਂ ਕਿਹਾ ਹੈਗਾ ਜੀ। ਆਰਾਮ ਨਾਲ ਗੱਲਾਂ ਬਾਤਾਂ ਕਰਕੇ ਕਹਿੰਦੇ ਹੌਲੀ ਹੌਲੀ ਜਾਇਓ, ਚੜ੍ਹਾਈ ਬਹੁਤ ਆ, ਜ਼ੋਰ ਨਾ ਲਾਇਓ। ਮੈਂ ਕਿਹਾ ਠੀਕ ਆ ਜੀ। ਤੁਸੀਂ?
ਅਸੀਂ ਪਟਿਆਲਾ।
ਪਟਿਆਲੇ ਤੋਂ? ਕਦੋਂ ਚੱਲੇ ਹੋ?
ਹਾਂ, ਅਸੀਂ ਤਾਂ ਘੁੰਮਦੇ ਰਹਿੰਦੇ ਇੱਧਰ ਇੱਧਰ 12 ਮਹੀਨੇ ਤੋਂ।
ਅੱਛਾ, ਇਹ ਵੇਚਦੇ ਹੋ ਹੈਂ? ਅੱਛਾ, ਇਹ ਸਾਈਕਲ ਤੇ ਨਹੀਂ, ਇਹ ਥੱਲਿਓਂ ਲਿਆਉਣੇ ਹੋ ਲੁਧਿਆਣਿਓਂ?
ਸਾਈਕਲ ਤੇ ਆਇਆ। ਹਾਂ, ਆਪਣੇ ਲੁਧਿਆਣੇ ਤੋਂ।
ਤੇ ਕਿੱਥੇ ਵੇਚਦੇ ਹੋ ਫਿਰ?
ਸਪਲਾਈ ਕਰੀਦਾ।
ਵਧੀਆ ਯਾਰ। ਥੱਲੇ ਮੈਨੂੰ ਇੱਕ ਬੰਦਾ ਮਿਲਿਆ ਸੀ, ਉਹ ਵੀ ਇਹੀ ਚੀਜ਼ਾਂ ਵੇਚਦਾ ਸੀ, ਨਾਰਕੰਡੇ। ਨਾਰਕੰਡੇ, ਉਹ ਨਾਰਕੰਡੇ ਤੋਂ ਥੱਲੇ ਉਤਰ ਕੇ ਰਹਿੰਦਾ ਸੀ ਸ਼ਹਿਰ ਦੇ ਜਿਹੜਾ। ਉਹ ਬਾਈ ਕਹਿੰਦਾ ਮੈਂ ਗਰਮੀਆਂ ਗਰਮੀਆਂ ਇੱਧਰ ਹੁੰਨਾ, ਸਿਆਲਾਂ ਥੱਲੇ ਚਲੇ ਜਾਈਦਾ। ਤੇ ਆਹ ਮੋਟਰਸਾਈਕਲ ਵਧੀਆ ਚੱਲੀ ਜਾਂਦੇ ਆ ਇੱਧਰ।
ਹਵਾ ਨਾਲ।
ਅਜੇ ਪਿਆਰਿਓ, ਆ ਚੜ੍ਹ ਕੇ ਆਏ ਆ ਚੜਾਈਆਂ, ਉਹ ਦੇਖੋ ਥੱਲਿਓਂ ਇਹ ਚੜ੍ਹਦੇ ਆਏ ਆ ਹੌਲੀ ਹੌਲੀ। ਆ ਲੋ ਪਿਆਰਿਓ, ਇੱਥੋਂ ਸਾਫ਼ ਦਿਖਦਾ ਵੀ ਕਿੱਧਰੋਂ ਆਏ ਆਪਾਂ। ਆ ਲੋ, ਉਹ ਸਾਰੀਆਂ ਕੈਂਚੀਆਂ ਚੜ੍ਹ ਚੜ੍ਹ ਕੇ ਦੇਖੋ ਥੱਲਿਓਂ, ਉਹ ਉੱਥੋਂ ਆਏ ਆ। ਆ ਲੋ ਪਿਆਰਿਓ, ਆ BR ਵਾਲੇ ਇਹੋ ਜਿਹਾ ਕੁਝ ਬਣਾਉਂਦੇ ਹੀ ਰਹਿੰਦੇ ਆ ਰਸਤੇ ਨੂੰ ਸੋਹਣਾ ਬਣਾਉਣ ਲਈ। ਆ ਲਓ, ਹੁਣ ਪਤਾ ਲੱਗਦਾ ਕਿੰਨੀਆਂ ਚੜ੍ਹਾਈਆਂ ਚੜ੍ਹੀਆਂ। ਉਹ ਉੱਥੋਂ ਆਏ ਆ ਆਪਾਂ, ਆ ਸਾਰੀਆਂ ਕੈਂਚੀਆਂ ਚੜ੍ਹਦੇ ਚੜ੍ਹਦੇ। ਆ ਲਓ ਇੱਧਰ ਨੂੰ ਪੂਰੇ 2 ਘੰਟੇ ਲੱਗੇ ਢਾਬੇ ਤੋਂ ਆਪਾਂ ਨੂੰ ਉਰੇ।
ਅੱਗੇ ਪਿੰਡ ਆਉਣਾ ਕਾਂ। ਕਾਂ ਕਿੰਨਾ ਸੋਹਣਾ ਨਾਮ ਆ, ਛੋਟਾ ਜਿਹਾ ਕਾਂ, 3 ਕਿਲੋਮੀਟਰ ਤੇ ਆਉਣਾ। ਆਹ ਲਓ ਪਿਆਰਿਓ, ਹੁਣ ਆਹ ਮਾਹੌਲ ਆਲੇ ਦੁਆਲੇ ਦਾ ਦੇਖੋ। ਹੁਣ ਇਹੋ ਜਿਹੇ ਮਾਹੌਲ ਆਉਣ ਲੱਗ ਜਾਣੇ ਆ, ਕਿਉਂਕਿ ਕਿੰਨੌਰ ਤਕਰੀਬਨ ਖਤਮ ਹੋ ਗਿਆ। ਨਾਕੋ ਬਸ ਲਾਸਟ ਪਿੰਡ ਹੀ ਆ ਇਹਦਾ, ਉੱਦਾਂ ਵੈਸੇ ਖਤਮ ਹੀ ਆ। ਤੇ ਆਹ ਦੇਖੋ ਸਪੀਤੀ ਕਿੰਨੀ ਡੂੰਘੀ ਰਹਿ ਗਈ। ਸਪੀਤੀ ਤੋਂ ਇੰਨਾ ਉੱਚਾ ਆ ਗਿਆ ਆਪਾਂ, ਇੰਨੀ ਚੜ੍ਹਾਈ ਚੜ੍ਹ ਕੇ ਆਏ ਆ। ਦੇਖੋ ਆਹ ਲਓ, ਇੰਨੀ ਦੂਰ ਆ ਇਹ ਆਪਣੇ ਤੋਂ। ਉਹ ਆ ਗਿਆ ਪਿਆਰਿਓ ਕਾਂ ਪਿੰਡ, ਕਾਂ, ਜਿਹੜਾ ਪਿੱਛੇ ਕਾਂ ਲਿਖਿਆ ਸੀ। ਕਿੰਨਾ ਸੋਹਣਾ ਨਾਮ ਆ। ਮੈਨੂੰ ਲੱਗਦਾ ਇਦੂ ਛੋਟਾ ਤੇ ਇਦੂ ਵਧੀਆ ਨਾਂ ਨਹੀਂ ਕੋਈ ਹੋਣਾ। ਕਾਂ, ਦੋ ਅੱਖਰਾਂ ਦਾ ਨਾਂ ਕਾਂ। ਆ ਲਓ, ਹੁਣ ਨਜ਼ਾਰੇ ਜੇ ਸਪੀਤੀ ਵਾਲੇ ਆਉਣ ਲੱਗ ਗਏ। ਸਪੀਤੀ 'ਚ ਐਂਟਰ ਹੋ ਗਏ ਹੁਣ ਆਪਾਂ, ਅਫੀਸ਼ੀਅਲੀ ਹੋਣਾ ਅੱਗੇ ਜਾ ਕੇ ਨਾਕੋ 'ਚ, ਉੱਦਾਂ ਪਰ ਇਹ ਹੋ ਹੀ ਗਏ ਸਮਝੋ। ਆਹ ਲਓ ਪਿਆਰਿਓ, ਕਾਂ ਪਿੰਡ ਤੋਂ ਪਹਿਲਾਂ ਆਹ ਦੇਖੋ ਕਿੰਨੀ ਵਧੀਆ ਜਗ੍ਹਾ ਆਈ ਆ, ਪੂਰੀ ਪੱਧਰ ਥੱਲੇ ਨੂੰ। ਆਹ ਦੇਖੋ ਜਿਵੇਂ ਕਿਸੇ ਨੇ ਪੱਧਰ ਕਰੀ ਹੁੰਦੀ ਆ, ਐ ਪੱਧਰ ਹੋਈ ਪਈ ਆ। ਆਹ ਲੈ ਉਹ ਤੱਕ। ਆਹ ਲਓ ਜੀ, ਆਹ ਪਹਿਲਾ ਢਾਬਾ ਆ ਗਿਆ ਕਾਂ ਪਿੰਡ ਦਾ। ਆਹ ਲਓ, ਉਹ ਉੱਤੇ ਆਹ ਥੋੜ੍ਹੇ ਜਿਹੇ ਸੇਬ ਜਿਹੇ ਲੱਗੇ ਹੋਏ ਨੇ ਬੂਟੇ। ਆਹ ਲਓ, ਥੋੜ੍ਹੇ ਮੋਟੇ ਕੈਫੇ ਕੂਫੇ ਖਾਣ ਪੀਣ ਨੂੰ, ਉਹ ਸੇਬ ਵੀ ਲੱਗੇ ਹੋਏ ਨੇ। ਇਦੂ ਗਾਹਾਂ ਹੁਣ ਬਹੁਤ ਦੂਰ ਜਾ ਕੇ ਮਿਲਣਾ। ਇੱਥੋਂ ਚਾਹ ਚੂਹ ਪੀ ਲੈਂਦੇ ਆ ਮਾੜੀ ਜਿਹੀ ਹਲਕਾ ਜੀ, ਮਿਲਣਾ ਨਹੀਂ ਇਦੂ ਗਾਹਾਂ, ਨਾਕੋ ਦੇ ਨੇੜੇ ਜਾ ਕੇ ਮਿਲੂ। ਹਾਂ, ਕੀ ਚਾਹੀਦਾ ਤੈਨੂੰ? ਚਲ। ਆਹ ਦੇਖੋ ਪਿਆਰਿਓ, ਉਹ ਉਧਰੋਂ ਆਪਾਂ ਆਏ ਆ, ਉਹ ਪਹਾੜ ਚੜ੍ਹ ਚੜ੍ਹ ਕੇ ਪੂਰੇ 2 ਘੰਟੇ ਲੱਗ ਗਏ ਉਰੇ ਤੱਕ ਆਉਂਦਿਆਂ ਨੂੰ। ਛੋਟਾ ਜਿਹਾ ਪਿੰਡ ਆ ਇਹ ਕਾਂ। ਆਹ ਬਸ ਆਏ ਉੱਤੇ ਤੱਕ ਆ। ਇੱਥੋਂ ਚਾਹ ਪਾਣੀ ਪੀ ਕੇ ਨਿਕਲਦੇ ਆ। ਇਦੂ ਗਾਹਾਂ ਫਿਰ ਕੁਛ ਨਹੀਂ ਮਿਲਣਾ ਅੱਗੇ ਨਾਕੋ ਤੱਕ। ਨਾਕੋ ਤੋਂ 5 ਕਿਲੋਮੀਟਰ ਕਹਿੰਦੇ ਢਾਬਾ ਮਿਲੂ ਇੱਕ। ਆਹ ਲਓ ਪਿਆਰਿਓ, 11:45 ਹੋਏ ਨੇ। ਇੱਥੇ ਕਾਂ ਦੇ ਵਿੱਚ ਆਪਾਂ ਆਹ ਢਾਬੇ ਤੇ ਰੁਕ ਗਏ। ਐਂ ਆ ਨਾ, ਹੁਣ ਇਦੂ 15 ਕਿਲੋਮੀਟਰ ਕੁਛ ਨਹੀਂ ਮਿਲਣਾ, 15 18, ਤੇ ਨਾਕੋ ਤੋਂ 5 ਕਿਲੋਮੀਟਰ ਪਹਿਲਾਂ ਤੱਕ। ਇਸ ਕਰਕੇ ਇੱਥੋਂ ਮੈਂ ਪਾਣੀ ਦੀ ਬੋਤਲ ਭਰ ਲਈ ਤੇ ਇੱਕ ਬੋਤਲ ਆ ਹੈਗੀ ਹੋਈ ਆ ਉੱਤੇ ਲੱਦੀ ਹੋਈ।
ਤੇ ਇੱਥੋਂ ਮੈਂ ਅੰਕਲ ਤੋਂ ਛੋਟਾ ਜਿਹਾ ਪਰੌਠਾ ਬਣਾ ਲਿਆ, ਛੋਟਾ ਜਿਹਾ, ਨਾਲ ਚਾਹ ਪੀ ਕੇ ਫਿਰ ਆਏ ਆ, ਫਿਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਆਹ ਦੇਖੋ ਉੱਪਰ ਜਹਾਜ਼ ਉੱਡਦੇ। ਤੇ ਨਾਲ ਇੱਥੋਂ ਨਾ ਇੱਕ ਆਪਾਂ ਆਹ ਲੈ ਲਾਂਗੇ ਮਾਝਾ, ਕਿਉਂਕਿ ਮਿੱਠੇ ਦੀ ਲੋੜ ਪੈਂਦੀ ਹੈਗੀ। ਮੈਂ ਇਹੋ ਜਿਹਾ ਮਿੱਠਾ ਮੁੱਠਾ ਕੁਛ ਨਹੀਂ ਖਾਂਦਾ, ਮਿੱਠੇ ਦੀ ਲੋੜ ਪੈਂਦੀ ਆ, ਨਾਲ ਇਹ ਲੈ ਲਾਂਗੇ। ਚਲੋ ਜੀ, ਤੇ ਹੁਣ ਆਪਾਂ ਬੋਤਲ 'ਚ ਨਾਲੇ ਪਾ ਲੈਂਦੇ ਹਾਂ ORS, ਇੱਕ ਪਿਆ ਸੀ ਜਿਹੜਾ। सर 10 नहीं 5 तो लग जाएंगे,
5-6 दिन लग जाएंगे।
क्योंकि आज मैं नाको पहुंचूंगा।
कल ताबो।
कल ताबो नहीं सर, कल ग्यू पहुंचूंगा, ग्यू मिनिस्ट्री।
परसों टंगर।
हाँ, परसों ताबो तूबो पहुंच जाऊंगा।
चौथ को काजा।
ਆ ਲੋ ਪਿਆਰਿਓ, ਆ ਪਿੱਛੇ ਜਿਹੜੇ ਢਾਬੇ ਨੇ, ਇੱਥੋਂ ਨਾ ਆਪਾਂ ਪ੍ਰਸ਼ਾਦਾ ਛਕ ਲਿਆ। ਤੇ ਇਹ ਬਾਜ਼ਾਰ ਹੈਗਾ ਵਧੀਆ, ਜਿੱਥੇ ਖਾਬ ਸੰਗਮ ਆ ਨਾ, ਉਹ ਤੋਂ 9-10 ਕਿਲੋਮੀਟਰ ਉੱਤੇ ਚੜ੍ਹਾਈਆਂ ਚੜ੍ਹ ਕੇ ਆ। ਜਿਵੇਂ ਸਾਈਕਲ ਤੇ ਮੈਨੂੰ 2 ਘੰਟੇ ਲੱਗੇ। ਮਤਲਬ ਇੱਥੇ ਵੀ ਬੰਦਾ ਰੁਕ ਸਕਦਾ ਉੱਪਰ ਆ ਕੇ ਜੇ ਰੁਕਣਾ। ਮੈਨੂੰ ਪਤਾ ਨਹੀਂ ਸੀ, ਮੈਨੂੰ ਐ ਸੀ ਵੀ ਹੋਣਾ ਨਹੀਂ, ਇੱਕ ਅੱਧਾ ਹੋਊ, ਪਰ ਵਧੀਆ ਨੇ ਉਰੇ, ਰੁਕ ਸਕਦਾ ਬੰਦਾ ਉਰੇ ਆ ਕੇ ਜੇ ਰੁਕਣਾ ਚਾਹਵੇ। ਆਹ ਉਹ ਤੱਕ ਹੈਗੇ ਨੇ 4-5 ਢਾਬੇ। ਚਲੋ ਹੁਣ ਇੱਥੋਂ ਕੱਢਦੇ ਆਂ ਬਾਟਾਂ ਨਾਕੋ ਨੂੰ। ਲਓ ਪਿਆਰਿਓ, ਉਹ ਕੈਂਚੀਆਂ ਤੋਂ ਬਾਅਦ ਹੁਣ ਆਹ ਫੇਰ ਕੈਂਚੀਆਂ ਆ ਗਈਆਂ। ਆਹ ਲਓ, ਇਹ ਕੈਂਚੀਆਂ ਪਾਰ ਕਰਕੇ ਆਹ ਪਹਾੜਾਂ ਦੇ ਪਰਲੇ ਪਾਸੇ ਫੇਰ ਆਪਾਂ ਨੂੰ ਨਾਕੋ ਦਿਖਣ ਲੱਗ ਜਾਣਾ। ਨਾਕੋ ਇੱਥੋਂ 14 ਕਿਲੋਮੀਟਰ ਆ। ਆਹ ਲਓ ਪਿਆਰਿਓ, ਉਹ ਚੜ੍ਹਾਈਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਸੀ, ਹੁਣ ਸ਼ੁਰੂ ਹੋਣ ਲੱਗੀਆਂ ਉੱਥੋਂ ਆਪਣੀਆਂ। ਤੇ ਆਹ ਇੱਕ ਛੋਟਾ ਜਿਹਾ ਥੱਲੇ ਇਹਨਾਂ ਨੇ ਇੱਕ ਦੋ ਘਰ ਨੇ, ਇਹਨਾਂ ਨੇ ਪੂਰੀ ਆਪਣੀ ਹਰੇਵਾਈ ਬਣਾਈ ਪਈ ਆ ਇੱਥੇ। ਉਹ ਦੇਖੋ ਇੱਕ ਟੈਂਪੂ ਵੀ ਖੜਾ ਗਾ ਤੇ ਇੱਧਰ ਕਾਰ ਵੀ ਖੜੀ ਆ। ਇਹ ਆ ਜਿਹੜਾ ਰਾਹ ਦਿਖਦਾ ਐ ਐ ਐ, ਉਹ ਉੱਥੋਂ ਡੰਡੀ ਬਣਾਈ ਹੋਈ ਆ ਇਹਨਾਂ ਨੇ। ਦੇਖ ਲਓ, ਕੱਚਾ ਰਾਹ ਲਿਆਏ ਹੋਏ ਨੇ ਐ ਘੁਮਾ ਘੁਮਾ ਕੇ। ਤੇ ਇੱਕ ਉਹ ਸਾਹਮਣੇ ਪਿੰਡ ਦਿਖਦਾ ਐ, ਜਿੱਥੇ ਰਹਿੰਦਾ ਪਿੰਡ ਹੁੰਦਾ ਉੱਥੇ ਹਰੇਵਾਈ ਜੀ ਕਰ ਲੈਂਦੇ ਨੇ। ਮਤਲਬ ਹੋਰ ਇੱਥੇ ਦਰਖਤ ਰੁੱਖ ਤਾਂ ਲੱਗਦੇ ਨਹੀਂ। ਆਹ ਦੇਖੋ ਸੁੱਕੇ ਪਹਾੜ ਨੇ, ਜਮਾਂ ਹੀ ਸੁੱਕੇ ਨੇ। ਪਰ ਜਿੱਥੇ ਕਿ ਰਹਿੰਦੇ ਆ ਉੱਥੇ ਕਿਸੇ ਪਨੀਰੀ ਪਨੂਰੀ ਸਰਕਾਰ ਤੋਂ ਲੈ ਕੇ ਇਹੀ ਜਿਹੇ ਹਿਸਾਬ ਦੀ ਦਰਖਤ ਲਾ ਲੈਂਦੇ ਨੇ ਤੇ ਮਾੜੀ ਮੋਟੀ ਸਬਜ਼ੀ ਸੁਬਜ਼ੀ ਵੀ ਲੱਗ ਜਾਂਦੀ ਹੈਗੀ ਇਹਨਾਂ ਦੀ। ਆਹ ਲਓ, ਆਹ ਦੇਖੋ ਪਿਆਰਿਓ, ਆਹ ਕੈਂਚੀ ਚੜ੍ਹ ਕੇ ਆਏ ਆ। ਆਹ ਝੌਂਪੜੀ ਜੀ ਕੋਲੋਂ ਸਟਾਰਟਿੰਗ ਹੋਏ ਇੱਦਾਂ ਇੱਦਾਂ ਉਰੇ ਆ ਗਏ।
ਤੇ ਉਹ ਪਿੰਡ ਦੇਖੋ ਹੁਣ ਦਿਖਣ ਲੱਗ ਗਿਆ। ਆਹ ਦੇਖੋ ਕਿੱਥੇ ਬਣੇ ਹੋਏ ਘਰ ਜੇ, ਆਹ ਕਿਆ ਲੱਜਤ ਆ। ਉਧਰੋਂ ਨਾਲਾ ਆ ਰਿਹਾ ਕੋਈ, ਉਹ ਨਾਲਾ ਆ ਕੇ spiti 'ਚ ਮਿਲ ਰਿਹਾ, ਦੇਖੋ ਕਿੰਨਾ ਸੋਹਣਾ। ਹਲੋ ਪਿਆਰਿਓ, ਆ ਹੁਣ ਉਹ ਲਾਸਟ ਕੈਂਚੀ ਰਹਿ ਗਈ, ਉਹ ਉੱਥੋਂ ਦੀ ਜਾਣਾ ਹੈ ਕੈਂਚੀ ਨੇ। ਉਹ ਦੇਖੋ ਉੱਥੋਂ ਉਹ ਉੱਧਰੋਂ ਘੁੰਮ ਕੇ ਆਹ ਕੈਂਚੀ ਰਹਿ ਗਈ ਬਸ। ਉਦੋਂ ਬਾਅਦ ਆਹ ਪਹਾੜ ਦੇ ਪਰਲੇ ਪਾਸੇ। ਆਹ ਲਓ। ਅੱਛਾ, ਆਹ ਵੀਰਾਂ ਨੇ ਨਾ ਆਪਾਂ ਨੂੰ ਆਹ ਦਿੱਤੀ ਆ ਆਹ ਪ੍ਰੋਟੀਨ ਬਾਰ, ਪ੍ਰੋਟੀਨ ਬਾਰ ਚਾਕਲੇਟ ਵਰਗੀ ਹੁੰਦੀ ਆ ਨਾ। ਕਿੱਥੋਂ ਕਿੱਥੋਂ ਤੁਸੀਂ ਦੱਸਿਆ ਵੀਰੇ?
ਮੈਂ ਚੰਡੀਗੜ੍ਹੋਂ ਆ ਭਾਜੀ, ਇੰਨੇ ਆਏ ਵੇ ਇਹਨਾਂ ਦਾ ਹੈਗਾ ਜੀ ਪ੍ਰੋਡਕਟ ਨਾ।
ਠੀਕ ਆ ਜੀ।
ਮਹਾਰਾਸ਼ਟਰ ਆਏ ਨੇ।
ਮਹਾਰਾਸ਼ਟਰਾ?
ਹਾਂਜੀ।
ਠੀਕ ਆ। ਤੇ
ਚਾਰ ਪਰਸਨ ਨੇ।
ਠੀਕ ਆ।
ਇਹ ਆਪਣੇ ਸੀਓ ਸਾਹਿਬ ਨੇ।
ਅੱਛਾ ਜੀ, ਠੀਕ ਹੈ ਜੀ। ਤੇ ਵਧੀਆ ਹੋ ਗਈ ਜੀ?
ਵਧੀਆ ਵਧੀਆ ਜੀ, ਸਭ ਕੁਝ ਵਧੀਆ।
ਠੀਕ ਆ, ਚਲੋ।
ਆ ਸਾਡੇ ਨਾਲ ਦੇ ਚਲੇ ਜੀ।
ਠੀਕ ਆ ਜੀ, ਚਲੋ ਬਹੁਤ ਵਧੀਆ। ਹਾਂ।
ਪਾਣੀ ਪੂਣੀ, ਪਾਣੀ ਦੀ ਬੋਤਲ ਪਈ ਹੈ ਸੀਲਡ ਆਪਣੇ ਕੋਲ?
ਨਹੀਂ ਨਹੀਂ, ਪਾਣੀ ਹੈਗਾ ਭਾਜੀ, ਕੋਈ ਗੱਲ ਨਹੀਂ।
ਇੱਕ ਸੀਲਡ ਬੋਤਲ ਦੇ ਦਿਓ।
ਪਾਣੀ ਹੈਗਾ ਭਾਜੀ, ਕੋਈ ਚੱਕਰ ਨਹੀਂ ਹੈਗਾ। ਹਾਂ, ਐਂ ਕਰੋ, ਚਲੋ ਕੋਈ ਨਹੀਂ, ਦੇ ਦਿਓ, ਲੈ ਲਾਂਗੇ ਫਿਰ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਸਾਡੇ ਲਈ ਕੋਈ ਸੇਵਾ ਹੋਏ ਤਾਂ ਦੱਸੋ।
ਕੋਈ ਗੱਲ ਨਹੀਂ, ਵਾਹ ਭਾਜੀ, ਓਕੇ ਰਿਪੋਰਟ ਆ।
ਜੀ, ਧੰਨਵਾਦ।
ਧੰਨਵਾਦ ਜੀ। ਆਹ ਲਓ, ਆਹ ਬਾਈ ਸੀ ਜਿਨ੍ਹਾਂ ਨੇ ਮੈਰਾਥਨ ਨਹੀਂ ਕਰਵਾਈ, ਮੈਰਾਥਨ ਪਿੱਛੇ ਮੁੰਡੇ ਮਿਲੇ ਸੀਗੇ ਆਹ ਬਾਈਆਂ ਨੇ। ਇਹ ਬਾਈ ਆਪਾਂ ਨੂੰ ਵਧੀਆ ਆਹ ਪ੍ਰੋਟੀਨ ਜਿਹੜੀ ਤੁਹਾਨੂੰ ਦਿਖਾਈ ਆ ਉਹ ਦੇ ਕੇ ਗਏ ਆ। ਇਹ ਵਧੀਆ ਐਨਰਜੀ ਵਾਲੀ ਆ ਪੂਰੀ, ਚਾਕਲੇਟ ਵਾਂਗੂ ਆ। ਨਾਲ ਪਾਣੀ ਦੀ ਬੋਤਲ ਦੇ ਗਏ ਬਾਈ। ਚੱਲ ਹੁਣ ਆਪਾਂ ਇਹਦੇ ਵਿੱਚ ਠੰਡੀ ਬੋਤਲ ਆ, ਇਹਦੇ 'ਚ ਉਹ ਐਨਰਜੀ ਡਰਿੰਕ ਵਾਲੀ ਘੋਲ ਦਿਆਂਗੇ, ਫਿਰ ਕੱਢਦੇ ਆ ਵਾਟਾਂ ਅੱਗੇ ਨੂੰ। ਜੇ ਇਹਦਾ ਰੇਟ ਦੇਖੀਏ ਤਾਂ ਇਹਦਾ ਰੇਟ ਹੈਗਾ 480 ਰੁਪਈਏ, 6 ਬਾਰ। ਮਹਿੰਗੀ ਚੀਜ਼ ਆ ਪ੍ਰੋਟੀਨ ਵਾਲੀ। ਚੱਲ 6 ਦਿਨ ਨਿਕਲ ਜਾਣਗੇ ਆਪਣੇ।
ORS, ਇਹਦੇ ਵਿੱਚ ਥੋੜ੍ਹਾ ਜਿਹਾ ਨਮਕੀਨ ਹੁੰਦਾ, ਨਮਕ ਐਨਰਜੀ ਜਿਹੀ ਦੇਈ ਰੱਖਦਾ ਗਾ। ਚਲੋ ਹੁਣ ਇਹ ਪੀਂਦੇ ਜਾਵਾਂਗੇ। ਰਹਿ ਗਿਆ 9 ਕਿਲੋਮੀਟਰ ਨਾਕੋ। ਆ ਲਓ ਪਿਆਰਿਓ, ਉਰੋਂ ਪੂਰਾ ਝਾਕਾ ਬਣਦਾ ਜਿਹੜੀਆਂ ਆਪਾਂ ਕੈਂਚੀਆਂ ਚੜ੍ਹ ਕੇ ਆਏ ਆ। ਆ ਲਓ, ਐਂ ਫਿਰ ਐਂ, ਫਿਰ ਉਹ ਪਰੇ ਜਾ ਕੇ ਉਹ ਉੱਥੋਂ ਦੀ ਫਿਰ ਇਹ ਪਹਾੜ ਦੇ ਪਿੱਛੇ ਚਲੇ ਗਏ, ਪਿੱਛੋਂ ਆਏ ਆ। ਤੇ ਆ ਸਪੀਤੀ ਦੇਖੋ ਹੁਣ ਕਿਵੇਂ ਨਾਲੇ ਜੇ ਵਾਂਗੂ, ਬਹੁਤ ਡੂੰਘੀ ਆ ਉਰੇ। ਆ ਲਓ ਪਿਆਰਿਓ, ਹੁਣ ਨੇੜੇ ਜੇ ਆਏ ਆ ਉਹ ਪਿੰਡ ਦੇ ਜਿਹੜਾ ਥੱਲਿਓਂ ਦਿਖੀ ਜਾਂਦਾ ਸੀ। ਉਹ ਪਰੇ ਆ, ਪਰੇ ਖੇਤ ਨੇ। ਜਿਹੜੀ ਇੱਧਰ ਨੂੰ ਸੜਕ ਜਾਂਦੀ ਆ ਦੇਖੋ, ਮੌਤ ਨੂੰ ਮਖੌਲਾਂ ਕਰਨ ਵਾਲੀ ਆ ਨਾ ਰੋਡ, ਉਹ ਪਰੇ ਪਿੰਡ ਨੂੰ ਜਾਂਦੀ ਸੀ ਜਿਹੜੀ। ਆ ਲਓ ਭਰਾਵੋ, ਆਪਾਂ ਨੂੰ ਬਾਈ ਮਿਲਿਆ ਰਾਹ 'ਚ, ਤੇ ਇਹ ਹੈਗੇ ਨੇ ਪੌਂਡੀਚੇਰੀ, ਪੌਂਡੀਚੇਰੀ ਆ ਨਾ ਜੀ?
हाँ, union territory, Chandigarh union territory, Pondicherry union territory।
हाँ, Pondicherry भी। तो आप अभी आ रहे हो कहाँ से?
अभी मैं आ रहा हूँ समदो से। समदो में इंडियन आर्मी ने एक
मैराथन।
मैराथन ऑर्गेनाइज किया था, तो उसमें 10 किलोमीटर, 10 के बाद बस।
हाँ, 10 में आप है ना वहाँ।
हाँ
कल परसों से लड़के बहुत आ रहे हैं नीचे से।
जी।
तो आप उसी के लिए स्पेशल आए थे या घूमने भी आए थे?
नहीं, मैं स्पेशली ऋषिकेश से यहाँ पे मैराथन के लिए आया।
ये बाइक से है ना?
हाँ जी, बिल्कुल।
कितने आपको ऋषिकेश से कितना टाइम लगा?
तो मेरे को 4 घंटे तो पंचकूले लगे, पंचकूले में दादी रहती है। तो उसके बाद यहाँ पे तो एक पंचकूला रामपुर, रामपुर से यहाँ पे समदो, उसके बाद समदो में वो बिब कलेक्शन का था, तो वो बिब कलेक्शन किया।
समदो।
उसके बाद काजा में थोड़ी देर रुका, वहाँ पे थोड़ा घूमा और फिर वापस 24th आज था मैराथन, तो आज भाग के अभी वापस।
ठीक है। ठीक है।
जी।
आपका नाम क्या है सर?
कृतात्मा।
कृतात?
कृतात्मा।
कृतात्मा।
हाँ जी।
हाँ, बड़ा बड़ा वो नाम है, अजीब सा है ना, डिफरेंट सा नाम है।
हाँ, संस्कृत संस्कृत नाम है।
डिफरेंट सा नाम है कृतात्मा। शुरू से ही यही है आपका नाम?
हाँ जी, बिल्कुल। <laughs>
अच्छा, ठीक है, चलो ठीक है सर।
अरे, आपको देख के बहुत बढ़िया लग रहा है, आप साइकिलिंग कर रहे हो, ये असली चीज़ है।
हाँ।
मैंने एक बंदे को मिला था जब मैं जम्मू श्रीनगर में था, वो बोल रहा था, हाँ, आप साइकिलिंग करो, ये धुआं उड़ा रहा है।
अच्छा जी। हाँ,
<laughs> तो मैंने बोला क्या कर रहा हूँ अभी, आप लोगों के जैसे जितना जोश नहीं है अभी तक।
कुछ जगह ऐसी होती है ना जहाँ साइकिल पे जाया नहीं जाता, जैसे वो नीचे गांव है, अगर बाइक हो तो बंदा वहाँ जाकर 1-1.5 घंटे में आ जाए।
हाँ जी। हाँ जी।
साइकिल मतलब कुछ चीज़ें हैं जो साइकिल पे मिस हो जाती हैं। हाँ, ये चीज़ है। चलो ठीक है जी।
ਆਹ ਲਓ ਪਿਆਰਿਓ, ਉਹ ਦਿਖਣ ਲੱਗ ਗਿਆ ਨਾਕੋ, ਪਰ ਉਹ ਹੈਗਾ ਹਲੇ ਦੂਰ ਆ, 6.5 7 ਇੰਨੇ ਕਿਲੋਮੀਟਰ ਆ ਉਹ। ਉੱਥੇ ਜਾਣਾ ਆਪਾਂ ਹਲੇ, ਆਪਾਂ ਨੂੰ ਉੱਥੇ ਪਹੁੰਚਦੇ ਪਹੁੰਚਦੇ ਲੱਗ ਜਾਣਾ ਘੰਟਾ ਡੇਢ ਘੰਟਾ। ਉਹ ਲਓ। ਆਹ ਲਓ ਪਿਆਰਿਓ, ਆਹ ਹੁਣ ਕੈਂਚੀ ਚੜ੍ਹ ਕੇ ਆਏ ਆ, ਬਹੁਤ ਵੱਡੀ ਕੈਂਚੀ ਸੀ, ਇਹਨੇ ਜ਼ੋਰ ਲਵਾਤਾ। ਆਹ ਜਿਹੜਾ ਥੱਲੇ ਢਾਬਾ ਦਿਖਦਾ, ਇੱਥੇ ਮਾਈ ਸੀ, ਇਹਨੇ ਬਾਜ ਮਾਰ ਲਈ ਮੈਨੂੰ, ਚਾਹ ਪੀਓ। ਫਿਰ ਮੈਂ ਗੱਲਾਂ ਬਾਤਾਂ ਮਾਰੀਆਂ, ਅੱਧਾ ਪੌਣਾ ਘੰਟਾ ਬੈਠਾ ਰਿਹਾ ਮਾਤਾ ਕੋਲ। ਮਾਤਾ ਕਹਿੰਦੀ ਜੇ ਤੁਸੀਂ ਰਹਿਣਾ ਉਰੇ, ਕਮਰਾ ਫਰੀ 'ਚ, ਖਾਣੇ ਪੀਣੇ ਦਾ ਮੈਂ ਕੁਛ ਨਹੀਂ ਲਊਂਗੀ, ਰਹਿ ਪਓ ਉਰੇ, ਕਹਿੰਦੀ ਜੇ ਰਹਿਣਾ। ਪਰ ਐਂ ਆ, ਇੱਥੋਂ ਨਾਕੋ ਹਲੇ 5 ਕਿਲੋਮੀਟਰ ਦੂਰ ਸੀ, ਥੱਲੇ ਆਪਾਂ ਨੂੰ ਰਹਿਣ ਦਾ ਕੋਈ ਫਾਇਦਾ ਹੀ ਨਹੀਂ, ਐਵੇਂ ਕਮਰੇ ਦੇ ਲਾਲਚ ਪਿੱਛੇ ਰਹਿ ਪੈਂਦੇ ਆਪਣਾ, ਨਾਲੇ ਉਹ ਖਰਾਬ ਹੁੰਦਾ, ਉੱਤੇ ਨਾਕੋ ਨਹੀਂ ਦੇਖਿਆ ਜਾਣਾ ਜੀ ਫਿਰ। ਆਹ 5 ਕਿਲੋਮੀਟਰ ਆ, ਇਸ ਕਰਕੇ ਆਪਾਂ ਹੁਣ ਉੱਤੇ ਟੈਂਟ ਲੱਗ ਜਾਣਾ। ਉੱਤੇ ਹੈਲੀਪੈਡ ਹੈਗੀ ਆ ਜਗ੍ਹਾ, ਤੇ ਮਾਤਾ ਕਹਿੰਦੀ ਮੰਦਰ ਵੀ ਆ, ਮੰਦਰ ਦੇ ਸਾਹਮਣੇ ਲਾ ਲਿਓ, ਉੱਥੇ ਬਾਥਰੂਮ ਵੀ ਹੈਗਾ। ਚਲੋ ਜੀ। ਲਓ ਪਿਆਰਿਓ, ਆਹ ਸਿੱਧੀ ਰੋਡ ਨਿਕਲ ਗਈ ਅੱਗੇ ਤਾਬੋ ਕਾਜਾ ਵੱਲ ਨੂੰ, ਤੇ ਆਹ ਬੋਰਡ ਲੱਗੇ ਹੋਏ ਨੇ, ਇੱਥੋਂ ਰੋਡ ਪਾੜਦੀ ਆ ਉੱਪਰ ਨੂੰ ਨਾਕੋ। ਇਧਰੋਂ ਆਪਾਂ ਆਏ ਆ ਤੇ ਆਹ ਹੁਣ ਰੋਡ ਚੜ੍ਹਦੇ ਆ ਉੱਤੇ ਨਾਕੋ ਨੂੰ। ਨਾਕੋ ਜਾ ਕੇ ਲਾਉਣੇ ਆ ਡੇਰੇ, 4:15 ਹੋ ਗਏ ਤੇ ਚਲੋ ਜੀ ਚੱਲੀਏ। ਦੇਖੋ ਆਹ ਚੌਂਕ ਬਣਦਾ ਪਿਆਰਿਓ, ਇਧਰੋਂ ਆਉਂਗੇ ਜਦੋਂ ਆਹ ਚੌਂਕ ਬਣਦਾ ਸਿੱਧਾ ਅੱਗੇ ਤਾਬੋ। ਹਲੋ ਪਿਆਰਿਓ, ਆਹ ਪਾਰਕਿੰਗ 'ਚ ਆ ਗਏ ਨਾਕੋ ਦੀ। ਇਹੀ ਜਗ੍ਹਾ ਮੈਨੂੰ ਯਾਦ ਆ, ਆਪਾਂ ਪਹਿਲਾਂ ਆਏ ਸੀ ਉਰੇ, ਫੋਟੋਆਂ ਵੀ ਖਿਚਾਈਆਂ ਸੀ 2022 ਚ। ਉਹ ਪੁਰਾਣੇ ਮੱਠ ਉਦੋਂ ਵੀ ਬਣੇ ਹੋਏ ਸੀਗੇ, ਥੋੜ੍ਹਾ ਥੋੜ੍ਹਾ ਯਾਦ ਆ ਮੈਨੂੰ। ਇੱਥੋਂ ਹੀ ਅੱਗੇ ਜਾ ਕੇ ਉਹ ਜਿਹੜਾ ਹਰਾ ਜਿਹਾ ਗਰੀਨਰੀ ਜੀ ਆ, ਉੱਧਰ nako lake ਆ, ਇਹਦੀ ਝੀਲ ਆ ਗਈ। ਆ ਲਓ, ਇੱਥੇ ਕਿਤੇ ਲਾਉਂਦੇ ਆ ਆਪਾਂ ਟੈਂਟ। ਆ ਲਓ ਪਿਆਰਿਓ, ਉਰੇ ਆ ਮਾਰਕੀਟ ਜੀ ਲੱਗੀ ਹੋਈ ਆ ਐ, ਇਹ 10 ਕੁ ਦਿਨਾਂ ਲਈ ਲੱਗੀ ਹੋਈ ਆ ਕਹਿੰਦੇ ਐ। ਆਪਾਂ ਹੁਣ ਜਗ੍ਹਾ ਲੱਭਦੇ ਆ ਟੈਂਟ ਟੁੰਟ ਕਿੱਥੇ ਲਾਉਣਾ ਗਾ। ਆ ਲਓ, ਆਹ ਮਾਹੌਲ ਆ ਇੱਧਰ ਦਾ। ਆ ਪਿੱਛੇ ਓਲਡ ਮਨਿਸਟਰੀ ਆ, ਸਵੇਰੇ ਦੇਖਾਂਗੇ। ਆਹ ਪਾਰਕਿੰਗ ਆ ਸਾਰੀ। ਹੁਣ ਦੇਖਦੇ ਆ ਉਰੇ ਟੈਂਟ ਲਾਉਣਾ ਜਾਂ ਉਰੇ ਲਾਉਣਾ ਜਾਂ ਫਿਰ ਅੱਗੇ ਜਿਹੜਾ ਹੈਲੀਪੈਡ ਆ ਉੱਥੇ ਲਾਉਣਾ। ਜਿਹੜੀ ਜਗ੍ਹਾ ਵਧੀਆ ਲੱਗੀ ਆਪਾਂ ਨੂੰ ਉੱਥੇ ਹੀ ਲਾ ਲੈਣਾ। ਆਹ ਲਓ ਪਿਆਰਿਓ, ਆਹ ਜਿਹੜੀ ਸਾਹਮਣੇ ਆ ਇਹ ਸਕੂਲ ਆ, ਸਕੂਲ ਦੀ ਬਿਲਡਿੰਗ ਆ। ਉਹ ਦੇਖੋ ਉੱਪਰ ਕਿੱਦਾਂ ਦੇ ਪਹਾੜ ਦਿਖਦੇ।
ਲੋ ਪਿਆਰਿਓ, ਅੱਜ ਦਾ ਆਪਣਾ ਆਹੀ ਚੁੱਲ੍ਹਾ ਚੌਂਕਾ। ਇੱਥੇ ਆ ਮੈਗੀ ਖਾਣ ਨੂੰ ਅੱਜ ਮਜਬੂਰ ਹੋਣਾ ਪਿਆ, ਕਿਉਂਕਿ ਅੱਜ ਇੱਥੇ ਕੁਛ ਨਹੀਂ। ਆਹ ਆਪਾਂ ਆਪਣਾ ਟੈਂਟ ਲਾਇਆ, ਉਹ ਉਧਰ ਆ ਮਾਰਕੀਟ ਲੱਗੀ ਹੋਈ ਆ, ਬੰਦ ਕਰੀ ਜਾਂਦੇ ਨੇ, ਜਿਵੇਂ ਆਪਣੇ ਸ਼ਹਿਰਾਂ 'ਚ ਨਹੀਂ ਲੱਗੀ ਹੁੰਦੀ ਕੱਪੜੇ ਲਈ, ਭਾਂਡਿਆਂ ਦੀ, ਹੋਰ ਸਜਾਵਟੀ ਚੀਜ਼ਾਂ ਦੀ, ਉਵੇਂ। ਤੇ ਇੱਥੇ ਹੁਣ ਆਹ ਮੈਗੀ ਖਾਣੇ ਆ। ਆਹ ਤਾਂ ਆਪਾਂ ਟਾਈਮ ਨਾਲ ਹੀ ਗਏ ਸੀ 5:30 ਵਜੇ। ਫਿਰ ਇੱਥੇ ਟੈਂਟ ਟੁੰਟ ਦੀ ਜਗ੍ਹਾ ਲੱਭਦੇ ਰਹੇ, ਫਿਰ ਆਹ ਜਗ੍ਹਾ ਲੱਭ ਗਈ ਵਧੀਆ। ਆਹ ਦੇਖੋ ਜਗ੍ਹਾ ਤਾਂ ਵਧੀਆ, ਉੱਤੇ ਛੱਤ ਪਈ ਹੋਈ ਆ। ਤੇ ਬਸ ਹੁਣ ਉਰੇ ਮੈਗੀ ਖਾ ਕੇ ਪੈਂਦੇ ਆ। ਸਵੇਰੇ ਉੱਠ ਕੇ ਆਹ ਪਿੰਡ ਘੁੰਮਾਂਗੇ, ਪਿੰਡ ਵਧੀਆ ਹੈ ਸਾਰਾ। ਤਾਬੋ ਲੇਕ ਆ ਗਈ ਇੱਕ, ਮਨਿਸਟਰੀ ਆ ਓਲਡ, ਸਾਰਾ ਕੁਛ ਘੁੰਮਾਂਗੇ ਸਵੇਰੇ। ਚਲੋ ਅੱਜ ਦੇ ਦਿਨ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡ ਆ ਇੱਥੇ, ਪਾਣੀ ਵੀ ਬਹੁਤ ਟਾਈਮ ਲਾਉਂਦਾ ਉਬਾਲੇ ਆਉਣ ਨੂੰ, ਬਹੁਤ ਠੰਡ ਆ, ਹਵਾ ਚੱਲਦੀ ਆ।